ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਹੋਵੋਗੇ। ਵਾਹਿਗੁਰੂ ਸਾਰੀਆਂ ਭੈਣਾਂ ਤੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਮੈਂ ਸੋਚਿਆ ਘਰੇ ਸੀਗਾ, ਮੈਂ ਕਿਹਾ ਚਲੋ ਖੇਤ ਗੇੜਾ ਮਾਰੀਏ, ਨਾਲੇ ਫਾਰਮ ਦੇਖ ਆਵਾਂਗੇ, ਨਾਲੇ ਸਫੈਦੇ ਦੇਖ ਆਵਾਂਗੇ। ਤੇ ਤੁਸੀਂ ਦੇਖ ਸਕਦੇ ਹੋ ਕੁਛ ਕੁ ਸਫੈਦੇ ਤਾਂ ਮੱਚੇ ਪਏ ਹੈਗੇ, ਕਿਉਂ ਵੀਰ ਪਰਾਲੀ ਨੂੰ ਅੱਗ ਲਾਈ ਸੀ, ਉਹਦੇ ਸੇਕ ਬਹੁਤ ਜ਼ਿਆਦਾ ਸੀ, ਉਹ ਸੇਕ ਨਾਲ ਮੱਚ ਗਏ ਕੁਛ ਤਾਂ। ਕੁਛ ਸੀਗੀ ਮਸ਼ੀਨ ਲੰਘੀ ਸੀ, ਟਰੈਕਟਰ ਲੰਘਿਆ ਸੀ, ਉਹਦੇ ਕਰਕੇ ਟੁੱਟ ਟੱਟ ਗਏ ਹੈ ਨਾ। ਇਹ ਆਪਾਂ ਸਾਰੀ ਲੰਮੀ ਵੱਟ ਤੇ 40 ਸਫੈਦੇ ਲਾਏ ਸੀ, ਜਿਸ ਵਿੱਚੋਂ 20-25 ਸਫੈਦੇ ਬਚੇ ਹੈਗੇ। ਤੇ ਇਹਦੇ ਵਿੱਚ ਹੁਣ ਦਵਾਈ ਪਾਉਣੀ ਆ। ਤੇ ਵੀਰ ਮੇਰੇ ਮੈਸੇਜ ਕਰਕੇ ਥੋੜ੍ਹਾ ਜਿਹਾ ਦਵਾਈ ਬੂਟੀ ਬਾਰੇ ਦੱਸ ਦਿਆ ਕਰੋ, ਮੈਨੂੰ ਇਹ ਚੀਜ਼ਾਂ ਬਾਰੇ ਥੋੜ੍ਹਾ ਜਿਹਾ ਘੱਟ ਪਤਾ ਹੈਗਾ। ਤੇ 40 ਸਫੈਦੇ ਲਾਏ, 40 ਦੇ ਵਿੱਚੋਂ 20-25 ਬਚੇ ਹੈਗੇ। ਚਲੋ ਅੱਗੇ ਨੂੰ ਗਏ, ਅੱਗੇ ਨੂੰ ਜਾ ਕੇ ਤੇ ਦੇਖਿਆ ਆਪਣਾ ਛੋਲੂਆ ਵੀ ਵਧੀਆ ਹੋ ਗਿਆ। ਆਪਾਂ ਲਾਇਆ ਸੀਗਾ ਛੋਲੂਆ, ਤੇ ਤੁਹਾਨੂੰ ਨੇੜੇ ਜਾ ਕੇ ਦਿਖਾਉਣਾ ਗਾ। ਤੇ ਛੋਲੂਆ ਵੀ ਆਪਣਾ ਵਧੀਆ ਹੋਇਆ ਪਿਆ ਗਾ, ਤੇ ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਆਹ ਆਪਣਾ ਛੋਲੂਆ ਬੀਜਿਆ ਵਾ ਗਾ। ਤੇ ਇਹਦੇ ਵਿੱਚ ਵੀ ਤਾਂ ਕੋਈ ਰੇਹ ਸਪਰੇਅ ਨਹੀਂ ਕਰਦੇ ਆਪਾਂ, ਸਿਰਫ ਇਕੱਲਾ ਪਸ਼ੂਆਂ ਦਾ ਗੋਹਾ ਤੇ ਜਾਂ ਬੱਕਰੀਆਂ ਦੀ ਜੋ ਮੀਂਗਣਾਂ ਹੁੰਦੀਆਂ ਉਹ ਪਾ ਪੂ ਦਿੰਦੇ ਆਪਾਂ। ਕਿਉਂ ਇਹ ਖਾਣਾ ਚਲੋ ਵੇਚਣਾ ਵੀ ਜ਼ਰੂਰੀ ਆ, ਖਾਣਾ ਵੀ ਜ਼ਰੂਰੀ ਆ ਨਾ, ਆਪ ਹੀ ਖਾਂਦੇ ਆਪਾਂ। ਤੇ ਇੱਧਰ ਕੀਤਾ ਵਾ ਸੀ ਕੱਦੂ, ਕੱਦੂ ਲੱਗੇ ਸੀ ਪਾਣੀ। ਤੇ ਕੁਛ ਕੁ ਆਪਣੀ ਇੱਧਰ ਸਬਜ਼ੀ ਬੀਜੀ ਵੀ ਸੀਗੀ, ਤੇ ਸਬਜ਼ੀ ਪਾਲਕ ਪੂਲਕ ਤੇ ਹੋਰ ਮੇਥੇ ਮੂਥੇ ਸਾਗ ਸੂਗ ਸੀਗਾ। ਇਹਦੇ ਵਿੱਚ ਵੀ ਆਪਾਂ ਇਕੱਲਾ ਬੱਕਰੀਆਂ ਦਾ ਰੇਹ ਪਾਉਂਦੇ ਆਂਗੇ, ਤੇ ਇਹਦੇ ਨਾਲ ਜੋ ਸਬਜ਼ੀ ਆਪਾਂ ਘਰੇ ਬਣਾਉਂਦੇ ਹਾਂ, ਸਬਜ਼ੀ ਬਹੁਤ ਸਵਾਦ ਲੱਗਦੀ ਹੈਗੀ ਆ। ਆਪਣਾ ਪਾਇਆ ਹੋਇਆ ਅਚਾਰ ਪਸ਼ੂਆਂ ਦਾ, ਸੀ ਆਪਣੀ ਮੋਟਰ। ਤੇ ਚਲੋ ਚੱਲਦੇ ਆਪਾਂ ਫਾਰਮ ਨੂੰ ਸਿੱਧੇ ਹੋ ਗਏ। ਤੇ ਇੱਕ ਮੈਸੇਜ ਕਰਕੇ ਜ਼ਰੂਰ ਦੱਸਣਾ ਬਈ ਇਹ ਫਾਰਮ ਨੂੰ ਜਿਹੜੀ ਆਪਾਂ ਪਹੀ ਰੱਖੀ ਵੀ ਹੈਗੀ, ਇਹ ਥੋੜ੍ਹੀ ਜਿਹੀ ਚੌੜੀ ਘੱਟ ਆ, ਵੀ ਆਪਾਂ ਥੋੜ੍ਹੀ ਹੋਰ ਚੌੜੀ ਕਰ ਦਈਏ ਕਿ ਬਹੁਤ ਆ ਇੰਨੀ ਕੁ। ਇਹ ਆਪਣਾ ਪਾਇਆ ਹੋਇਆ ਮੁਰਗੀ ਫਾਰਮ, ਤੇ ਇਹ ਬਹੁਤ ਪੁਰਾਣੀ ਬੇਰੀ ਆ ਗਈ, ਅੱਜ ਤੋਂ 20-25 ਸਾਲ ਪਹਿਲਾਂ ਪਿਓ ਦਾਦਿਆਂ ਨੇ ਲਾਈ ਸੀਗੀ। ਤੇ ਕੁਛ ਕੁ ਅੱਗੇ ਜਾ ਕੇ ਮੈਂ ਤੁਹਾਨੂੰ ਦਿਖਾਉਣਾ, ਆਪਾਂ ਇਹ ਬੀਜਿਆ ਵਾ ਸੀਗਾ ਲਸਣ। ਲਸਣ ਦੇ ਵਿੱਚ ਪਰਾਲੀ ਤੇ ਥੋੜ੍ਹੀ ਜਿਹੀ ਤੂੜੀ ਦਾ ਛਿੜਕਾਅ ਕੀਤਾ ਸੀਗਾ ਮੈਂ, ਇਹ ਨਾਲ ਲਸਣ ਤਾਂ ਵਧੀਆ ਨਿਕਲਿਆ ਆ। ਮੈਸੇਜ ਕਰਕੇ ਦੱਸਣਾ ਜਿਹਨੂੰ ਪਤਾ ਵੀ ਇਹ ਤੂੜੀ ਤੇ ਪਾਉਣ ਦਾ ਵਿੱਚ ਕੀ ਲਾਭ ਆ, ਕੀ ਹਾਨੀ ਆ ਇਹਦੇ ਨਾਲ। ਇੱਧਰ ਬੀਜਿਆ ਵਿਆ ਸੀ ਆਪਣੀਆਂ ਗਾਜਰਾਂ, ਮਟਰ, ਮੂਲੀ, ਸ਼ਲਗਮ ਤੇ ਹੋਰ ਵੀ ਕਈ ਸਬਜ਼ੀਆਂ ਬੀਜੀਆਂ ਹੋਈਆਂ, ਇਹ ਵੀ ਵਧੀਆ ਨਿਕਲ ਆਈਆਂ। ਇੱਧਰ ਬੀਜਿਆ ਵਾ ਸੀ ਆਪਣਾ ਇੱਕ ਬੂਟੇ ਲਾਏ ਹੋਏ ਸੀ ਦੋ, ਆਹ ਸੀ ਨਿੰਬੂਆਂ ਦਾ, ਤੇ ਆਹ ਜੋ ਸੰਤਰਿਆਂ ਦਾ ਬੂਟਾ ਥੋੜ੍ਹਾ ਜਿਹਾ ਇਹ ਮੱਚ ਗਿਆ ਸੀਗਾ, ਇਹ ਥੋੜ੍ਹਾ ਹਰਾ ਹੁੰਦਾ ਜਾਂਦਾ ਥੱਲਿਓਂ। ਅੱਗੇ ਜਾ ਕੇ ਦੇਖਿਆ, ਚਲੋ ਮੈਂ ਕਿਹਾ ਟੋਆ ਦੇਖ ਲਈਏ ਫਾਰਮ ਵਾਲਾ ਆਪਣਾ, ਤੇ ਟੋਆ ਵੀ ਸਹੀ ਸਲਾਮਤ ਆ ਭਰਾ। ਜਦੋਂ ਪਾਣੀ ਦਾ ਹੜ੍ਹ ਆਇਆ ਸੀ ਉਦੋਂ ਥੋੜ੍ਹੀ ਜਿਹੀ ਮਿੱਟੀ ਵਿੱਚ ਮਤਲਬ ਵੀ ਰੁੜ ਗਈ ਸੀਗੀ ਤੇ ਭਰ ਗਿਆ ਸੀਗਾ। ਤੇ ਫਾਰਮ ਦੀ ਬੈਕ ਸਾਈਡ ਦੇਖਿਆ, ਥੋੜ੍ਹੀ ਜਿਹੀ ਸਫਾਈ ਕਰਨੀ ਸੀ। ਤੇ ਕਮੈਂਟ ਕਰਕੇ ਦੱਸਣਾ ਵੀ।